ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਪਫੁਲੀ ਆਪ ਠੀਕ ਠਾਕ ਹੋਵੋਗੇ ਵਾਹਿਗੁਰੂ ਦੀ ਕਿਰਪਾ ਦਾ ਸਦਕਾ। ਅੱਜ ਜਿਹੜੀ ਆਪਾਂ ਵੀਡੀਓ ਸ਼ੂਟ ਕੀਤੀ ਆ, ਇਹ ਤਲਵਾੜਾ ਪੁਲ ਦੇ ਉੱਤੋਂ ਹੋਈ ਹੋਈ ਆ। ਪਾਣੀ ਦਾ ਜਿਹੜਾ ਉਫਾਨ ਆ ਉੱਤੇ ਤੁਸੀਂ ਦੇਖ ਹੀ ਰਹੇ ਹੋ ਦ੍ਰਿਸ਼ ਕਿੱਦਾਂ ਦਾ, ਕਿਉਂਕਿ ਘੱਗਰ ਅੱਜ ਨੀਵਾਂ ਚੱਲ ਰਿਹਾ, ਬਹੁਤ ਖੁਸ਼ੀ ਦੀ ਗੱਲ ਆ। ਕੋਈ ਜ਼ਿਆਦਾ ਘੱਗਰ ਦੇ ਵਿੱਚ ਮੂਵਮੈਂਟ ਨਹੀਂ ਹੈਗੀ ਗੀ, ਸਥੈਰਾ ਘੱਗਰ ਚੱਲਦਾ। ਹੁਣ 2 ਦਿਨ ਹੋ ਗਏ ਇਹਨੂੰ ਉਸੇ ਤਾਰ 'ਤੇ ਚੱਲੀ ਜਾਂਦਾ, ਕੋਈ ਇੰਚ ਵੱਧਦਾ ਕਿਤੇ ਘਟਦਾ ਗਾ, ਬਰੋਬਰ 'ਤੇ ਹੀ ਪਾਣੀ ਚੱਲੀ ਜਾਂਦਾ, ਕਿਉਂਕਿ ਪਾਣੀ ਦਾ ਜਿਹੜਾ ਦਬਾਅ ਪਿੱਛੇ ਬਹੁਤ ਘੱਟ ਗਿਆ। ਪਿੱਛੇ ਪਾਣੀ ਜਿਹੜਾ ਕਈ ਥਾਵਾਂ 'ਤੇ ਟੁੱਟ ਗਿਆ ਗਾ, ਕੁਛ ਚੀਕੇ ਵੀ ਜਿਹੜਾ ਉਹ ਕੈਂਥਲ ਵਾਲੇ ਪਾਸੇ ਟੁੱਟ ਗਿਆ, ਕੁਛ ਜਿਹੜਾ ਸਰਾਲੇ ਆ, ਸਰਾਲੇ ਵੀ ਪਾਣੀ ਜਿਹੜਾ ਉਹ ਪਰਲੇ ਪਾਸੇ ਜਿਹੜੀ ਮੇਨ ਬਰਾਂਚ ਆ, ਨਰਮਾਣਾ ਭਾਖੜਾ ਮੇਨ ਬਰਾਂਚ ਆ, ਉਹਦੇ ਵਿੱਚ ਟੁੱਟ ਕੇ ਪਰਾਂ ਚਲਾ ਗਿਆ। ਉਹਦਾ ਵੀ ਆਪਾਂ ਨੂੰ ਕਾਫੀ ਫਾਇਦਾ ਹੋਇਆ ਹੈਗਾ। ਜਿਹੜਾ ਪਾਣੀ ਦਾ ਪਿੱਛੋਂ ਜ਼ੋਰ ਸੀਗਾ, ਉਹ ਜ਼ੋਰ ਪਿੱਛੋਂ ਜਿਹੜਾ ਪਾਣੀ ਦਬਾ ਕੇ ਆ ਰਿਹਾ ਸੀਗਾ, ਉਹ ਪਾਣੀ ਦਾ ਦਬਾਅ ਘੱਟ ਗਿਆ ਜੀ। ਉਹਦੇ ਨਾਲ ਪਾਣੀ ਦੀ ਸਪੀਡ ਦਾ ਫਰਕ ਪੈ ਗਿਆ ਜੀ। ਪਾਣੀ ਦੀ ਸਪੀਡ ਪਿੱਛੇ ਘੱਟ ਗਈ ਆ। ਪਾਣੀ ਚੜ੍ਹਿਆ ਜ਼ਰੂਰ ਹੋਇਆ ਗਾ, ਪਰ ਪਾਣੀ ਦੀ ਸਪੀਡ ਜਿਹੜੀ ਉਹ ਘੱਟ ਗਈ ਆ ਥੋੜ੍ਹੀ ਜਿਹੀ ਪਿੱਛੇ। ਅਤੇ ਲੋਕਾਂ ਨੇ ਸਾਰਿਆਂ ਨੇ, ਭੈਣ ਭਾਈਆਂ ਨੇ ਰਲ ਕੇ ਹਿੰਮਤ ਬਹੁਤ ਮਾਰੀ ਹੋਈ ਆ। ਜਿੰਨੇ ਨਾਲੀ ਦੇ ਕੰਢੇ ਦੇ ਉੱਤੇ ਜਿੰਨੇ ਬੰਨ੍ਹ ਲੱਗੇ ਆ, ਸਾਰਿਆਂ ਬੰਨਾਂ ਦੇ ਉੱਤੇ ਬਹੁਤ ਪਹਿਰਾ ਦਿੱਤਾ ਗਾ, ਬੜੀ ਹਿੰਮਤ ਮਾਰੀ ਆ ਸਾਰੀ। ਅਤੇ ਇਸ ਵੇਲੇ ਬੰਨ੍ਹ ਸਾਰੇ ਠੀਕ ਠਾਕ ਨੇ। ਥੋੜ੍ਹਾ ਜਿਹਾ ਫੂਲ ਵਾਲਾ ਬੰਨ੍ਹ ਸੀਗਾ, ਕੱਲ੍ਹ ਖਬਰ ਥੋੜ੍ਹੀ ਜਿਹੀ ਉੱਡੀ ਸੀ ਵੀ ਮਕੋੜ ਵਾਲਾ ਲੀਕ ਹੋਇਆ, ਐਵੇਂ ਥੋੜ੍ਹੀ ਜਿਹੀ ਸ਼ੋਰ ਜਿਹੀ ਪਈ ਸੀ, ਕੋਈ ਖਾਸ ਉਹਦੇ ਵਿੱਚੋਂ ਲੀਕ ਨਹੀਂ ਹੋਇਆ ਸੀਗਾ। ਉਹ ਪਾਣੀ ਬੰਨ੍ਹ ਲਿਆ, ਠੀਕ ਕਰ ਲਿਆ, ਮੌਕੇ 'ਤੇ ਸਾਂਭ ਗਿਆ ਸਾਰਾ ਕੁਛ। ਹੁਣ 2 ਦਿਨ ਦੀ ਗੱਲ ਆ ਜੀ ਸਾਰਾ, 2 ਦਿਨ ਤੁਸੀਂ ਆਪਦਾ ਖਿਆਲ ਨਾਲ ਚੱਲੋ ਜੀ। ਅਤੇ ਮੀਂਹ ਹਟ ਗਿਆ ਹੁਣ, ਹੁਣ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਮੀਂਹ ਹਟਣ ਦੇ ਨਾਲ ਜਿਹੜਾ ਆਪਾਂ ਉੱਥੇ ਸਮੱਗਰੀ ਸਾਰੀ, ਰੇਤਾ, ਮਿੱਟੀ, ਗੱਟੇ ਜੋ ਵੀ ਲਿਜਾਣਾ ਗਾ, ਟਰੈਕਟਰ ਆਪਣੇ ਜਾ ਸਕਦੇ ਨੇ ਬੰਨੇ ਦੇ ਉੱਤੇ। ਜਦੋਂ ਮੀਂਹ ਪੈਂਦਾ ਉਦੋਂ ਗਿੱਲ ਦੇ ਵਿੱਚ ਜਾਣਾ ਬਹੁਤ ਔਖਾ ਹੋ ਜਾਂਦਾ ਗਾ। ਵਾਹਿਗੁਰੂ ਦਾ ਸ਼ੁਕਰ ਕਰੋ, ਸੱਚੇ ਪਾਤਸ਼ਾਹ ਨੇ ਆਪਣੇ ਕੱਖ ਰੱਖ ਤੇ। ਬਸ ਹੁਣ 2 ਦਿਨ ਵੇਸਲੇ ਨਹੀਂ ਹੋਣਾ ਗਾ, 2 ਕੁ ਦਿਨ ਦੀ ਗੱਲ ਆ। 2 ਕੁ ਦਿਨਾਂ ਦੇ ਵਿੱਚ ਜਿਹੜਾ ਪਾਣੀ ਆ ਥੋੜ੍ਹਾ ਜਿਹਾ ਥੱਲੇ ਨੀਵਾਂ ਹੋ ਜਾਊਗਾ, ਉਦੋਂ ਬਾਅਦ ਫਿਰ ਖਤਰੇ ਤੋਂ ਬਾਹਰ ਨਿਕਲ ਜੂਗਾ, ਕਿਉਂਕਿ ਜਿੰਨਾ ਚਿਰ ਪਾਣੀ ਭਰਿਆ ਚੱਲਦਾ ਉਨਾ ਚਿਰ ਆਪਾਂ ਇਹਦਾ ਵਿਸ਼ਵਾਸ ਨਹੀਂ ਕਰ ਸਕਦੇ। ਪਾਣੀ ਦਾ ਪਤਾ ਨਹੀਂ ਹੁੰਦਾ ਗਾ ਕਿੱਥੋਂ ਖੁੱਡ ਕਰ ਜੇ। ਇਸ ਕਰਕੇ 2 ਕੁ ਦਿਨ ਦੀ ਖੇਚਲ ਆ ਜੀ। ਮਹਾਰਾਜ ਇਸੇ ਤਰ੍ਹਾਂ ਉਤਸ਼ਾਹ ਦੇਈ ਰੱਖੇ ਸਾਰਿਆਂ ਨੂੰ, ਅਤੇ ਉਹਨਾਂ ਲੋਕਾਂ ਵਾਸਤੇ ਦੁਆਵਾਂ ਕਰੋ ਜੀ। ਮਹਾਰਾਜ ਅੱਗੇ ਅਰਦਾਸ ਕਰੋ, ਸੱਚੇ ਪਾਤਸ਼ਾਹ ਜਿਨ੍ਹਾਂ ਦੇ ਉੱਤੇ ਬਹੁਤ ਕਹਿਰ ਹੋਇਆ ਗਾ, ਘਰ ਡੁੱਬ ਗਏ ਆ, ਉਹਨਾਂ ਦੀ ਮਦਦ ਵਾਸਤੇ ਵੀ ਅੱਗੇ ਹੋਣਾ ਚਾਹੀਦਾ ਆਪਾਂ ਨੂੰ, ਤਾਂ ਉਹਨਾਂ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ। ਤਾਂ ਆਪਣੇ ਸਾਰੇ ਰਲ ਮਿਲ ਕੇ ਸਾਰੇ ਹੰਭਲਾ ਮਾਰੋ ਜੀ। ਕਿਸੇ ਗੱਲ ਦਾ ਹੁਣ ਘਬਰਾਉਣ ਦੀ ਲੋੜ ਨਹੀਂ ਹੈਗੀ, ਹੁਣ ਠੀਕ ਠਾਕ ਆ। ਬਸ 2 ਕੁ ਦਿਨ ਦੀ ਖੇਚਲ ਆ, 2 ਕੁ ਦਿਨ ਆਪਾਂ ਕੱਢ ਲਏ ਤਾਂ ਬਸ ਫਤਿਹ ਹੋ ਜੂਗਾ ਕੰਮ ਜੀ।
ਹੁਣ ਪਾਣੀ ਬਿਲਕੁਲ ਸਥਿਰ ਆ, ਪਾਣੀ ਚੜ੍ਹਿਆ ਜ਼ਰੂਰ ਹੋਇਆ ਤੇ ਆਪਣੇ ਚਾਂਦਪੁਰੇ ਵੀ ਠੀਕ ਠਾਕ ਚੱਲੀ ਜਾਂਦਾ ਪਾਣੀ। ਪਾਣੀ ਬਹੁਤ ਖਿੱਚੀ ਜਾ ਰਹੀ ਹੈ ਘੱਗਰ ਜੀ। ਇਸ ਕਰਕੇ ਹੁਣ ਘਬਰਾਉਣ ਦੀ ਲੋੜ ਨਹੀਂ ਹੋਗੀ। ਚਾਂਦਪੁਰੇ ਜੇ ਠੋਕਰ ਲੱਗ ਜਾਂਦੀ ਤਾਂ ਫਿਰ ਔਖਾ ਹੋ ਜਾਣਾ ਸੀਗਾ। ਤਾਂ ਇਸ ਕਰਕੇ ਹੁਣ ਪਾਣੀ ਚਾਂਦਪੁਰੇ ਤੋਂ ਵੀ ਬਹੁਤ ਖਿੱਚ ਰਹੀ ਹੈ। ਦੇਖਦੇ ਹਾਂ ਸ਼ਾਮ ਨੂੰ ਚਾਂਦਪੁਰੇ ਦੀ ਵੀਡੀਓ ਵੀ ਤੁਹਾਨੂੰ ਪਾ ਕੇ ਦੱਸਾਂਗੇ ਕਿੱਦਾਂ ਦਾ ਹਾਲ ਆ। ਤੇ ਸਭ ਠੀਕ ਠਾਕ ਜੀ, ਚੜ੍ਹਦੀਆਂ ਕਲਾਂ ਨੇ, ਮਾਲਕ ਦਾ ਕਰੋ ਸ਼ੁਕਰਾਨਾ। ਅਗਲੀ ਵੀਡੀਓ ਤੱਕ ਤੁਹਾਨੂੰ ਫਤਿਹ ਬੁਲਾਉਂਦੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਦੱਬ ਕੇ, ਸਾਰਿਆਂ ਕੋਲੇ ਪਹੁੰਚ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖੁਸ਼।